ਲੜਨ ਦੀ ਦਲੇਰੀ ਵਰ ਜੂਗੀ। ਉਹਨਾਂ ਹੁਣ ਕੀ ਆ, ਹਰ ਇੱਕ ਬੰਦਾ ਕੀ ਆ, ਅਸੀਂ ਬਾਈ ਆ ਗੋਲੀਆਂ ਗੋਲੀਆਂ ਨਸ਼ਾ ਨਸ਼ਾ ਤੋਂ ਮੈਂ ਆਪਾਂ ਇਹ ਵੀ ਆ ਨੌਜਵਾਨਾਂ ਨੂੰ ਪਿਆਰ ਨਾਲ ਸਮਝਾਉਣਾ, ਛੱਡੋ। ਜਿਹੜੇ ਨੌਜਵਾਨ ਨਸ਼ਾ ਛੱਡ ਗਿਆ, ਉਹ ਸਭ ਤੋਂ ਵੱਧ ਤੁਸੀਂ ਇਹ ਦੇਖ ਲਿਓ, ਜਿਹਨੂੰ ਤੁਸੀਂ ਸੁਧਾਰਤਾ ਨਾ, ਉਹ ਨੌਜਵਾਨ ਤੁਸੀਂ ਦੇਖਿਓ ਆਪਣੀ ਕੌਮ ਲਈ, ਆਪਣੇ ਪੰਜਾਬ ਲਈ ਕੁਝ ਕਰੂਗਾ, ਜਦੋਂ ਉਹ ਸਮਝ ਗਿਆ, ਜਦੋਂ ਉਹਨੂੰ ਸਮਝ ਕੁਝ ਪੈ ਗਈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀਗਾ? ਮਾਧੋ ਦਾਸ ਵੈਰਾਗੀ ਕੌਣ ਸੀ? ਜਦੋਂ ਗੁਰੂ ਦਾ ਥਾਪੜਾ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੋ ਗਿਆ, ਗਿੱਦੜਾਂ ਤੋਂ ਸ਼ੇਰ ਬਣਾਤੇ ਉਹਨੇ, ਸਾਰਾ ਕੁਝ ਇੱਟ ਨਾਲ ਇੱਟ ਖੜਕਾਤੀ। ਜਦੋਂ ਗੁਰੂ ਦਾ ਹੱਥ ਸਿਰ ਤੇ ਹੋਵੇ। ਜਦੋਂ ਸਾਡੇ ਕੋਲੇ, ਮੇਰਾ ਸਾਰੇ ਧਰਮਾਂ ਦਾ ਮੈਂ ਬਹੁਤ ਸਤਿਕਾਰ ਕਰਦਾ। ਧਰਮ ਕੀ ਹੈ? ਮੈਂ ਧਰਮ ਬਾਰੇ ਉੱਥੇ ਪੜ੍ਹਿਆ ਜੇਲ੍ਹ ਦੇ ਵਿੱਚ, ਧਰਮ ਕੀ ਹੈ? ਧਰਮ ਸੱਚ ਨੂੰ ਧਰਮ ਕਹਿੰਦੇ ਨੇ, ਜਿਹੜੀ ਚੀਜ਼ ਸੱਚੀ ਹੈ, ਜਿਹਦੇ ਅੰਦਰ ਸੱਚ ਹੈ। ਜੇ ਕੋਈ ਸੱਚਾ ਹਿੰਦੂ ਹੈ, ਉਹ ਉਹ ਸੱਚਾ ਧਰਮੀ ਹੈ। ਜੋ ਕੋਈ ਮੁਸਲਮਾਨ ਦੇ ਅੰਦਰ ਸੱਚ ਹੈ, ਉਹ ਸੱਚਾ ਮੁਸਲਮਾਨ ਹੈ। ਜੋ ਕੋਈ ਸਿੱਖ ਸੱਚਾ, ਜਿਹਦੇ ਅੰਦਰ ਸੱਚ ਹੈ, ਉਹ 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 ਅਸਲ ਧਰਮੀ ਬੰਦਾ ਹੈ। ਜਿਹੜਾ ਜਿਹੜਾ ਹੈ ਹੀ ਝੂਠ ਦਾ ਭਰਿਆ ਹੋਇਆ ਹੈ, ਜਿਹਦੇ ਅੰਦਰ ਹੈ ਹੀ ਕਿਸੇ ਦੇ ਕੋਈ ਦਇਆ ਦੀ ਭਾਵਨਾ ਨਹੀਂ ਹੈਗੀ, ਕੋਈ ਰਹਿਮਤ ਦੀ ਭਾਵਨਾ ਨਹੀਂ ਹੈਗੀ, ਉਹ ਕੋਈ ਧਰਮੀ ਬੰਦਾ ਨਹੀਂ ਹੈਗਾ। ਧਰਮ ਸੱਚ ਹੈ। ਇਸ ਕਰਕੇ ਜਦੋਂ ਅਸੀਂ ਉਸ ਗੁਰੂ ਦੇ ਲੜ ਲੱਗ ਕੇ ਚੱਲਾਂਗੇ, ਕੋਈ ਵੀ ਚਾਹੇ ਆਪਣਾ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜਦੋਂ ਆਪਣੇ ਸੱਚ ਤੇ ਪਹਿਰਾ ਦੇਊਗਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਗੱਲ ਦੱਸਦਾ, ਜਿਹੜਾ ਉਹਦੇ ਵਿੱਚ ਮੈਂ ਪੜ੍ਹਿਆ, ਉਹਦੇ ਵਿੱਚ ਦੱਸਿਆ ਸਤਾਈ ਸਿਮਰਤੀਆਂ ਤੇ ਚੌਦਾਂ ਚਾਰ ਵੇਦ ਤੇ ਅਠਾਰਾਂ ਪੁਰਾਣ ਵੀ ਉਹੀ ਗੱਲ ਕਰਦੇ ਨੇਗੇ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਕਹਿੰਦਾ ਉਹ ਵੀ ਇਨਸਾਨੀਅਤ ਦੀ ਗੱਲ ਕਰਦੇ ਨੇ, ਉਹ ਵੀ ਰੱਬ ਦੀ ਗੱਲ ਕਰਦੇ ਨੇ, ਉਹ ਵੀ ਬੰਦਗੀ ਦੀ ਗੱਲ ਕਰਦੇ ਨੇਗੇ। ਇਸ ਕਰਕੇ ਸਾਨੂੰ ਤਾਂ ਇਹਨਾਂ ਦੇ ਵਿੱਚ ਪਾੜ ਕੇ।